ਨਮਸਕਾਰ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ, ਆਦਾਬ। ਉਮੀਦ ਹੈ ਆਪ ਸਭ ਠੀਕ ਠਾਕ ਹੋਵੋਗੇ। ਪਰਮਾਤਮਾ ਪਰਮੇਸ਼ਵਰ ਆਪ ਸਭ ਨੂੰ ਚੜ੍ਹਦੀ ਕਲਾ 'ਚ ਰਹੇ ਰੱਖੇ। ਸਤਾਈ ਅਕਤੂਬਰ ਦਿਨ ਸੋਮਵਾਰ ਦੋ ਹਜ਼ਾਰ ਪੱਚੀ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਲੈ ਕੇ ਹਾਜ਼ਰ ਹੋਏ ਹਾਂ। ਫਾਈਨਲ ਰਿਜ਼ਲਟ ਤਿਆਰ ਕੀਤੇ ਨੇ ਬਾਈ ਗੁਰਨੈਬ ਸਿੰਘ ਗਿੱਲ, ਜੰਡਾਂਵਾਲਾ, ਜ਼ਿਲ੍ਹਾ ਬਠਿੰਡਾ ਵੱਲੋਂ ਜੀ। ਆਪਣਾ ਫੇਸਬੁੱਕ ਪੇਜ ਹੈ ਜੀ ਕਬੱਡੀ ਅਪਡੇਟ, ਇਹਨੂੰ ਫੋਲੋ ਕਰ ਲਓ। YouTube channel ਹੈ ਲਾਈਵ ਕਬੱਡੀ ਅਪਡੇਟ, ਇਹਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਜੋ ਤੁਹਾਨੂੰ ਵਰਲਡ ਵਾਈਡ ਜਿੱਥੇ ਵੀ ਕਬੱਡੀ ਟੂਰਨਾਮੈਂਟ ਹੁੰਦੇ ਆ, ਉਹਨਾਂ ਦੇ ਫਾਈਨਲ ਰਿਜ਼ਲਟਾਂ ਦਾ ਪਤਾ ਲੱਗਣ ਲੱਗ ਜੇ, ਕਿਉਂਕਿ ਜਦੋਂ ਇਕੱਠੇ ਮੈਚ ਹੁੰਦੇ ਆ, ਇਕੱਠੇ ਟੂਰਨਾਮੈਂਟ ਹੁੰਦੇ ਆ, ਤਾਂ ਬੰਦਾ ਇੱਕ ਅੱਧਾ ਟੂਰਨਾਮੈਂਟ ਹੀ ਵੇਂਹਦਾ ਹੁੰਦਾ ਹੈ। ਤਾਂ ਅਸੀਂ ਤੁਹਾਨੂੰ ਪੂਰੀ ਜਾਣਕਾਰੀ ਪ੍ਰੋਵਾਈਡ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ ਪਲੇਅਰਾਂ ਤੋਂ ਲੈ ਕੇ ਟੀਮਾਂ, ਕਿੰਨੇ ਨੰਬਰ, ਕਿੰਨੇ ਉੱਥੇ ਇਨਾਮ ਸੀ, ਕੌਣ ਕੌਣ ਬੈਸਟ ਆਇਆ, ਕੌਣ ਕੌਣ ਉੱਥੇ ਬੁਲਾਰੇ ਸੀ, ਸਾਰੀ ਜਾਣਕਾਰੀ ਤੁਹਾਨੂੰ ਉਪਲਬਧ ਕਰਾਉਣੀ ਹੈ। ਬਸ ਤੁਹਾਡਾ ਇੱਕ ਲਾਈਕ ਵਾਲਾ ਬਟਨ ਫੋਲੋ ਕਰਨਾ ਹੈ, ਅੱਗੇ ਸ਼ੇਅਰ ਕਰਨਾ ਹੈ। ਮੈਂ ਤੁਹਾਡਾ ਰਵੀ ਗਰਗ। ਆਓ ਸਤਾਈ ਅਕਤੂਬਰ ਦੋ ਹਜ਼ਾਰ ਪੱਚੀ ਦੇ ਰਿਜ਼ਲਟ ਦੇਖੀਏ। ਪਿੰਡ ਪੱਡਾ ਬੇਟ, ਜ਼ਿਲ੍ਹਾ ਕਪੂਰਥਲਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ, ਕਬੱਡੀ ਓਪਨ ਪਿੰਡ ਵਾਰ। ਪਿੰਡ ਦਿਆਲਪੁਰ ਸਾਢੇ ਉੱਨੀ ਨੰਬਰ ਫਾਸਟ, ਇੱਕ ਲੱਖ ਰੁਪਏ ਨਗਦ ਪਲੱਸ ਕੱਪ। ਪਿੰਡ ਸੰਗੋਜਲਾ ਬਾਰਾਂ ਨੰਬਰ ਸੈਕੰਡ, ਪਚੱਤਰ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਹੈ ਅਮਰਤ ਛੋਟਾ ਨਾਥ ਸ਼ੀਹਾਂ ਦੌਦ, ਬਾਰਾਂ ਰੇਡਾਂ ਬਾਰਾਂ ਨੰਬਰ, ਟੀਮ ਦਿਆਲਪੁਰ ਵੱਲੋਂ ਜੀ। ਬੈਸਟ ਜਾਫੀ ਰਿਹਾ ਜੀ ਸ਼ਾਕਾ ਦਿਆਲਪੁਰ, ਪੰਜ ਟੱਚ ਤਿੰਨ ਜੱਫੇ। ਬੈਸਟਾਂ ਨੂੰ ਇਕੱਤੀ ਇਕੱਤੀ ਹਜ਼ਾਰ ਰੁਪਏ ਨਗਦ। ਸੈਮੀਫਾਈਨਲ ਹਾਰਨ ਵਾਲੀਆਂ ਟੀਮਾਂ ਨੂੰ ਪੱਚੀ ਪੱਚੀ ਹਜ਼ਾਰ ਰੁਪਏ ਨਗਦ ਪਲੱਸ ਕੱਪ ਸੀ। ਪਹਿਲਾ ਸੈਮੀਫਾਈਨਲ ਪਿੰਡ ਸੰਗੋਜਲਾ ਸਾਢੇ ਉੱਨੀ ਨੰਬਰ ਜੇਤੂ ਫਾਈਨਲ ਵਿੱਚ ਦਾਖਲ ਹੋਈ ਇੱਥੋਂ। ਪਿੰਡ ਸੁਰਖਪੁਰ ਏ ਨੌਂ ਨੰਬਰ ਬਾਹਰ ਹੋਈ, ਪੱਚੀ ਹਜ਼ਾਰ ਨਗਦ ਪਲੱਸ ਕੱਪ। ਦੂਜਾ ਸੈਮੀਫਾਈਨਲ ਹੋਇਆ ਜੀ ਪਿੰਡ ਦਿਆਲਪੁਰ ਵੀਹ ਨੰਬਰ ਜੇਤੂ ਫਾਈਨਲ ਵਿੱਚ ਦਾਖਲਾ। ਪਿੰਡ ਖੀਰਾਂਵਾਲ ਸਾਢੇ ਗਿਆਰਾਂ ਨੰਬਰ ਬਾਹਰ, ਪੱਚੀ ਹਜ਼ਾਰ ਨਗਦ ਪਲੱਸ ਕੱਪ।
ਟੂਰਨਾਮੈਂਟ ਦੇ ਇੱਕ ਬੈਸਟ ਪਲੇਅਰ ਨੂੰ ਮੋਟਰਸਾਈਕਲ ਰੱਖਿਆ ਗਿਆ ਸੀ। ਨੰਬਰਾਂ ਦੇ ਹਿਸਾਬ ਨਾਲ ਬੈਸਟ ਸੀ ਜਾਫੀ ਗਿੰਨੀ ਮਹਿਮਦਵਾਲ ਇੱਕੀ ਪੁਆਇੰਟ ਸੰਗੋਜਲਾ, ਸ਼ਾਕਾ ਦਿਆਲਪੁਰ ਚੌਵੀ ਪੁਆਇੰਟ, ਰੇਡਰ ਸੁਖਮਨ ਬਿਆਸ ਛਿਆਲੀ ਨੰਬਰ ਸੰਗੋਜਲਾ ਦੀ ਟੀਮ ਵੱਲੋਂ, ਰੇਡਰ ਅੰਮ੍ਰਿਤ ਛੋਟਾ ਨਾਥ ਅਠਾਹਠ ਪੁਆਇੰਟ ਦਿਆਲਪੁਰਾ ਨਾਥ ਸ਼ੀਹਾਂ ਦੌਦ ਮੋਟਰਸਾਈਕਲ ਜੇਤੂ। ਸਨਮਾਨ ਹੋਏ ਸੇਵਕ ਸ਼ੇਰ ਸੁਰਖਪੁਰ ਨੂੰ ਗਿਆਰਾਂ ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਗਿਆ। ਹੋਰ ਰੈਫਰੀ ਅਤੇ ਬੁਲਾਰਿਆਂ ਨੂੰ ਵੀ ਸਨਮਾਨਿਤ ਕੀਤਾ ਗਿਆ। ਇੱਥੇ ਬੁਲਾਰੇ ਸੀਗੇ ਰੁਪਿੰਦਰ ਜਲਾਲ, ਖਾਨ ਜਲਾਲ, ਅਲੀ ਪੱਤੜ, ਅਮਨ ਸੋਢੀ ਟਿੱਬਾ। ਤੇ ਦੋਸਤੋ, ਆਪਣੇ ਮਾਲਵੇ ਦੇ ਵਿੱਚ ਪਿੰਡ ਨਰੋਲ ਲੀਗ ਚੱਲ ਰਹੀ ਹੈ। ਉਹ ਲੀਗ ਦੇ ਕਰਤਾ ਧਰਤਾ ਨੇ ਜਗਸੀਰ ਸਿੰਘ ਸਰਪੰਚ ਜੰਡਾਂਵਾਲਾ, ਤੇ ਉਸੇ ਲੀਗ ਦੇ ਮੈਚਾਂ ਦੇ ਟੂਰਨਾਮੈਂਟਾਂ ਦੇ ਤਹਿਤ ਲੀਗ ਹੋਈ ਪੂਹਲੇ ਪਿੰਡ, ਸਮੂਹ ਗ੍ਰਾਮ ਪੰਚਾਇਤ ਪੂਹਲਾ ਦੇ ਸਹਿਯੋਗ ਨਾਲ ਤੇ ਲੀਗ ਦੇ ਚੇਅਰਮੈਨ ਜਗਸੀਰ ਸਿੰਘ ਸੀਰਾ ਸਰਪੰਚ ਜੰਡਾਂਵਾਲੇ ਦੀ ਨਿਗਰਾਨੀ ਹੇਠ ਖੇਡ ਮੁਕਾਬਲੇ ਕਰਾਏ ਗਏ। ਇਹ ਇੱਕ ਨਰਸਰੀ ਹੈ ਜਿੱਥੋਂ ਪਲੇਅਰ ਪੈਦਾ ਹੋਈ ਜਾਂਦੇ ਨੇ, ਨਵੇਂ ਪਲੇਅਰ, ਨਵੇਂ ਵੇਟ, ਕਿਉਂਕਿ ਛੋਟੇ ਵੇਟਾਂ ਤੋਂ ਲੈ ਕੇ ਵੱਡੇ ਵੇਟਾਂ ਤੱਕ ਦੇ ਸਾਰੇ ਪਲੇਅਰਾਂ ਨੂੰ ਸਿਖਲਾਈ ਮਿਲ ਜਾਂਦੀ ਹੈ ਤੇ ਖੇਡਣ ਦਾ ਜਜ਼ਬਾ ਮਿਲ ਜਾਂਦਾ ਹੈ। ਮਿਲਦਾ ਕਿਵੇਂ ਹੈ? ਕਿਉਂਕਿ ਕੋਚ ਹੀ ਬਾਹਲਾ ਚੰਡਿਆ ਹੋਇਆ ਹੈ। ਕੋਚ ਕੌਣ ਹੈ? ਸੀਰਾ ਸਰਪੰਚ ਜੰਡਾਂਵਾਲਾ। ਲੜਕੀਆਂ ਦੀਆਂ ਟੀਮਾਂ ਬਹੁਤ ਤਿਆਰ ਕਰ ਲਈਆਂ ਤੇ ਮੁੰਡੇ ਪਲੇਅਰ ਬਹੁਤ ਹੋ ਗਏ। ਆਓ ਤੁਹਾਨੂੰ ਪੂਹਲੇ ਪਿੰਡ ਦੇ ਲੀਗ ਦੇ ਟੂਰਨਾਮੈਂਟ ਦੇ ਰਿਜ਼ਲਟ ਦੱਸੀਏ। ਲੜਕੀਆਂ ਦਾ ਫਾਈਨਲ ਮੈਚ ਦਾ ਨਤੀਜਾ ਜੀ, ਪਹਿਲੇ ਸਥਾਨ ਤੇ ਰਹੇ ਸੀ ਦੀਪ ਸਿੱਧੂ ਕਬੱਡੀ ਕਲੱਬ ਲਹਿਰਾ ਮੁਹੱਬਤ, ਸਾਢੇ ਦਸ ਨੰਬਰ, ਫਸਟ ਪ੍ਰਾਈਜ਼ ਇਕਵੰਜਾ ਸੌ ਨਗਦ ਪਲੱਸ ਕੱਪ। ਦੂਜੇ ਸਥਾਨ ਤੇ ਰਹੇ ਕਲਿਆਣ ਸੁੱਖਾ, ਨੰਬਰ ਰਹੇ ਪੰਜ, ਇਕੱਤੀ ਸੌ ਰੁਪਏ ਨਗਦ ਤੇ plus cup. Best raider Mani Lehra, ਤਿੰਨ ਕਬੱਡੀਆਂ ਤਿੰਨ ਨੰਬਰ, ਟੀਮ ਦੀ ਸਹਿਮਤੀ ਨਾਲ ਬਾਲੂ ਜੁਆਇੰਟ ਰਹੀ। ਬੈਸਟ ਜਾਫੀ ਮਨੀ, ਸੱਤ ਟੱਚ ਪੰਜ ਜੱਫੇ, ਬੈਸਟ ਨੂੰ ਪ੍ਰੈਸਾਂ।
ਤੇ ਮੁੰਡਿਆਂ ਦਾ ਜਿਹੜਾ ਫਾਈਨਲ ਨਤੀਜਾ ਤੁਸੀਂ ਹੁਣ ਉਹ ਸੁਣ ਲਓ। ਪਹਿਲੇ ਸਥਾਨ ਤੇ ਰਹੀ ਟੀਮ ਗੁੰਮਟਸਰ ਪੂਲੇ ਦੀ, ਸਾਢੇ ਨੌ ਨੰਬਰ, ਪੰਦਰਾਂ ਹਜ਼ਾਰ ਰੁਪਏ ਨਗਦ ਪਲੱਸ ਕੱਪ। ਦੂਜੇ ਸਥਾਨ ਤੇ ਰਹੀ ਮਾਈ ਵੀਰੋ ਭਾਈ ਭਗਤੂ ਕਬੱਡੀ ਕਲੱਬ ਚੱਕ ਰਾਮ ਸਿੰਘ ਵਾਲਾ, ਨੰਬਰ ਰਹੇ ਛੇ, ਦਸ ਹਜ਼ਾਰ ਰੁਪਏ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਸੋਨੀ ਗੁੰਮਟਸਰ ਪੂਲਾ, ਬੈਸਟ ਜਾਫੀ ਰਿਹਾ ਅਰਸ਼ ਪੂਲਾ ਤੇ ਬੈਸਟਾਂ ਨੂੰ ਸ਼ਾਨਦਾਰ ਇੱਥੇ ਕੱਪ ਦਿੱਤੇ ਜਾਂਦੇ ਨੇ। ਇਹ ਲੀਗ ਬਠਿੰਡੇ ਜ਼ਿਲ੍ਹੇ ਦੇ ਤਕਰੀਬਨ ਤਕਰੀਬਨ ਸਾਰੇ ਪਿੰਡਾਂ 'ਚ ਹੀ ਹੁੰਦੀ ਹੈ ਔਰ ਇਹ ਲੀਗ ਬਾਰਾਂ ਮਹੀਨੇ ਚੱਲਦੀ ਰਹਿੰਦੀ ਹੈ। ਕਹਿਣ ਦਾ ਭਾਵ ਤਿੰਨ ਸੌ ਪੈਂਹਠ ਦੇ ਤਿੰਨ ਸੌ ਪੈਂਹਠ ਦਿਨ ਹੀ ਚੱਲਦੀ ਹੈ। ਕਿਉਂ ਚੱਲਦੀ ਹੈ? ਕਿਉਂਕਿ ਸਰਪੰਚ ਸਾਹਿਬ ਦਾ ਯੋਗਦਾਨ ਬੜਾ ਵੱਡਾ ਹੈ। ਸਰਪੰਚ ਸੀਰਾ ਜੰਡਾਂਵਾਲਾ ਇੱਕ ਹੀ ਸੋਚ ਲੈ ਕੇ ਚੱਲਿਆ ਗਾ ਵੀ ਆਪਾਂ ਤਾਂ ਪਲੇਅਰਾਂ ਨੂੰ ਡੇਲੀ ਖੜਿਆਉਣੇ ਹੀ ਹੈ ਬਸ। ਜਿਹੜੇ ਪਿੰਡ ਟੂਰਨਾਮੈਂਟ ਵੱਡੇ ਵੱਡੇ ਨਹੀਂ ਕਰਾਉਂਦੇ, ਉਹਨਾਂ ਪਿੰਡਾਂ 'ਚ ਟੂਰਨਾਮੈਂਟ ਹੋਣ ਲੱਗ ਗਏ। ਜਿਹੜੇ ਪਿੰਡਾਂ 'ਚ ਅੱਜ ਤੱਕ ਟੂਰਨਾਮੈਂਟ ਨਹੀਂ ਹੋਇਆ ਸੀ, ਅੱਜ ਉੱਥੇ ਵੀ ਟੂਰਨਾਮੈਂਟਾਂ ਦੇ ਫਾਈਨਲ ਰਿਜਲਟ ਬੋਲੇ ਜਾਂਦੇ ਨੇ। ਯਾਰ ਧੰਨਵਾਦ ਕਰਿਆ ਕਰੋ, ਉਸ ਮਾਲਕ ਦਾ ਸ਼ੁਕਰਾਨਾ ਕਰਿਆ ਕਰੋ, ਉਹ ਵੀ ਆਪਣੇ ਕੋਲੇ ਸੀਰੇ ਜੰਡਾਂ ਵਾਲੇ ਨਾਲ ਦੇ ਸਰਪੰਚ ਵਰਗੇ ਜੇ ਪੰਜ ਸੱਤ ਕੋਚ ਹੋਰ ਹੋ ਜਾਣ ਯਾਰ, ਆਪਣੇ ਤਾਂ ਇੱਧਰਲੇ ਪਾਸੇ ਜਵਾਨੀ ਸਾਰੀ ਕਬੱਡੀ ਤੇ ਲੱਗ ਜਾਣੀ ਹੈ ਤੇ ਖੇਡਾਂ ਵੱਲ ਧਿਆਨ ਹੋ ਜਾਣਾ ਬੱਚਿਆਂ ਦਾ। ਯਾਰ ਕੱਲੇ ਸਰਪੰਚ ਸੀਰਾ ਜੰਡਾਂ ਵਾਲੇ ਨੇ ਮੇਰੇ ਹਿਸਾਬ ਨਾਲ, ਮੈਂ ਅੰਦਾਜ਼ਾ ਜਿਹਾ ਲਾਉਣਾ ਗਾ ਜਿੰਨੀ ਕੁ ਮੇਰੀ ਬਾਈ ਨਾਲ ਗੱਲਬਾਤ ਹੁੰਦੀ ਹੈ, ਵੀ ਯਾਰ ਅੱਠ ਨੌ ਸੌ ਪਲੇਅਰ ਤਾਂ ਤਿਆਰ ਕਰਤਾ, ਜਿਹਦੇ ਵਿੱਚੋਂ ਸੌ ਕੁ ਪਲੇਅਰ ਉਹ ਹੈ ਜਿਹੜਾ ਓਪਨ ਖੇਡਦਾ, ਜਿਹਦੇ ਵਿੱਚੋਂ ਵੀਹ ਕੁ ਪਲੇਅਰ ਉਹ ਨੇ ਜਿਹੜੇ ਅੰਤਰਰਾਸ਼ਟਰੀ ਖੇਡਦੇ ਨੇ। ਅੱਜ ਦੇ ਸਮੇਂ ਦੀ ਗੱਲ ਕਰਦਾ, ਪਹਿਲਾਂ ਜਿਹੜੇ ਤਿਆਰ ਕੀਤੇ ਆ ਬਾਈ ਨੇ, ਪਤਾ ਨਹੀਂ ਕਿੰਨੇ ਕੁ ਪਲੇਅਰ ਬਣਾਤੇ ਡੀਏਵੀ ਕਾਲਜ ਦੇ ਵਿੱਚ ਖੜਿਆ ਖੜਿਆ ਕੇ ਬੱਚਿਆਂ ਨੂੰ।
ਹੁਣ ਤੁਸੀਂ ਜਿਹੜੇ ਵੀਹ ਟੌਪ ਬਾਗੇ ਵੱਡੇ ਵੇਟਾਂ 'ਚ ਖੇਡਦੇ ਐ, ਲੱਖਾਂ ਰੁਪਈਆ ਕਮਾਉਂਦੇ ਨੇ, ਬੈਸਟ ਨਿਕਲਦੇ ਨੇ, ਕਦੇ ਘੋੜੇ ਜਿੱਤਦੇ ਨੇ, ਕਦੇ ਜੀਪਾਂ ਜਿੱਤਦੇ ਨੇ, ਕਦੇ ਟਰੈਕਟਰ ਜਿੱਤਦੇ ਨੇ, ਕਦੇ ਆ ਕੇ ਗੁਰੂ ਦਕਸ਼ਨਾ ਨਹੀਂ ਦਿੱਤੀ ਸਰਪੰਚ ਸਾਹਿਬ ਨੂੰ। ਕਦੇ ਇਹ ਗੱਲ ਆ ਕੇ ਨਹੀਂ ਕਹੀ ਵੀ ਕੋਚ ਸਾਹਿਬ ਸਭ ਤੁਹਾਡੀ ਮਿਹਰਬਾਨੀ ਆ ਵੀ ਜੇ ਅੱਜ ਅਸੀਂ ਇੱਥੋਂ ਤੱਕ ਜਹਾਜ਼ਾਂ ਦੇ ਝੂਟੇ ਲੈਂਦੇ ਫਿਰਦੇ ਹਾਂ। ਕਦੇ ਇਹ ਗੱਲ ਨਹੀਂ ਕਹੀ ਵੀ ਸਾਡਾ ਬੈਸਟ ਪਹਿਲਾ ਪ੍ਰਾਈਜ਼ ਸਾਡੇ ਕੋਚ ਦੇ ਨਾਂ ਹੈ। ਠੀਕ ਹੈ, ਸਰਪੰਚ ਸਾਹਿਬ ਬਹੁਤ ਨਰਮ ਸੁਭਾਅ ਦੇ ਨੇ, ਨਿੱਘਾ ਜਿਹਾ ਸੁਭਾਅ ਉਹਨਾਂ ਦਾ। ਉਹ ਇੱਕ ਹੀ ਗੱਲ ਕਹਿੰਦੇ ਆ ਵੀ ਆਪਾਂ ਤਾਂ ਯਾਰ ਨੇਕੀ ਕਰੀ ਤੇ ਦਰਿਆ 'ਚ ਪਾਤੀ, ਫਲ ਮਾਲਕ ਆਪੇ ਦੇਊਗਾ ਬਸ। ਜਿਹੜੇ ਛੱਡ ਕੇ ਤੁਰੇ ਜਾਂਦੇ ਨੇ ਉਹਨਾਂ ਨੂੰ ਵੀ ਮਾੜਾ ਨਹੀਂ ਅੱਜ ਤੱਕ ਬੋਲਿਆ ਉਹ ਬੰਦਾ ਯਾਰ। ਇਹ ਮੈਂ ਆਪਦੇ ਲਫ਼ਜ਼ ਬੋਲ ਰਿਹਾ, ਅੱਜ ਤੱਕ ਉਹਨੇ ਕਿਸੇ ਪਲੇਅਰ ਦਾ ਨਾਂ ਔਰ ਜ਼ਿਕਰ ਨਹੀਂ ਕੀਤਾ ਵੀ ਯਾਰ ਆਹ ਪਲੇਅਰ ਮੈਂ ਆਪਦੀ ਮੀਰੀ ਪੀਰੀ ਟੀਮ 'ਚ ਖੜਿਆਇਆ ਸੀ, ਮੇਰੀ ਉਹ ਟੀਮ ਗਈ, ਮੇਰਾ ਸ਼ਹੀਦ ਦੀਪ ਸਿੱਧੂ ਟੀਮ ਬਣਾਈ, ਉਹਦੇ ਵਿੱਚ ਮੇਰੇ ਪਲੇਅਰ ਸੀ, ਸਾਰੇ ਪਲੇਅਰ ਔਰ ਟੀਮ ਗਈ। ਅੱਜ ਤੱਕ ਬਾਈ ਨੇ ਕਦੇ ਗਿਲਾ ਸ਼ਿਕਵਾ ਨਹੀਂ ਕੀਤਾ। ਬਸ ਉਸ ਮਾਲਕ ਨੂੰ ਬਸ ਇੱਕ ਹੀ ਗੱਲ ਕਹਿੰਦਾ, ਰੰਗ ਹੈ ਕਰਤਾਰ ਤੇ। ਯਾਰ ਬਾਈ ਸਰਪੰਚ ਸੀਰਾ ਗਿੱਲ, ਯਾਰ ਸਲੂਟ ਆ ਬੰਦੇ ਨੂੰ। ਤੜਕੇ ਪੰਜ ਵਜੇ ਤੋਂ ਲੈ ਕੇ ਰਾਤ ਦੇ ਬਾਰਾਂ ਇੱਕ ਵੱਜ ਜਾਂਦੇ ਆ ਘਰੇ ਵੜਦੇ ਨੂੰ, ਤੇ ਪੂਰਾ ਸਮਰਪਿਤ ਹੈ ਕਬੱਡੀ ਨੂੰ, ਮਾਂ ਖੇਡ ਕਬੱਡੀ ਨੂੰ। ਬਸ ਇੱਕ ਹੀ ਜੇਕਰ ਆ ਉਹਦੇ ਵਿੱਚ ਕਹਿੰਦਾ ਜਿੰਨੇ ਕੁ ਪਲੇਅਰਾਂ ਨੂੰ ਆਪਾਂ ਖੜਿਆ ਸਕਦੇ ਹਾਂ ਗਰੀਬ ਘਰਾਂ ਚੱਕ ਕੇ ਤੇ ਵੱਡੇ ਲੈਵਲ ਤੇ ਲਿਜਾ ਕੇ। ਮੈਂ ਇੱਕ ਫੋਨ ਕੀਤਾ ਇੱਕ ਦਿਨ, ਮੈਂ ਕਿਤੇ ਬੈਠਾ ਸੀ, ਮੈਂ ਕਿਹਾ ਸਰਪੰਚ ਸਾਹਿਬ ਸਤਿ ਸ੍ਰੀ ਅਕਾਲ। ਕਹਿੰਦਾ ਸਤਿ ਸ੍ਰੀ ਅਕਾਲ ਬਾਈ। ਮੈਂ ਕਿਹਾ ਯਾਰ ਇੱਕ ਗਰੀਬ ਜਵਾਕ ਹੈ, ਕਿਤੇ ਨੇੜੇ ਅਕੈਡਮੀ ਹੈਗੀ ਆ ਆਪਣੀ ਕੋਈ, ਮੰਨ ਲਓ ਬੱਚਿਆਂ ਨੂੰ ਖਿਡਾਉਂਦੇ ਹੋਣ ਤੇ ਉਹ ਖੇਡਣ ਲੱਗ ਜੇ ਤੇ ਖੁਰਾਕ ਖਰੂਕ ਮਿਲਣ ਲੱਗ। ਕਹਿੰਦਾ ਤੂੰ ਮੇਰੇ ਜਾ ਕੇ ਗੱਲ ਕਰਾ ਦੀ, ਫਲਾਨੇ ਥਾਂ ਬੰਦਾ ਬੱਚੇ ਨੂੰ ਛੱਡਿਆ ਤੂੰ। ਉਹ ਯਾਰ ਦਿਲ ਦਰਿਆ ਬੰਦਾ ਹੈ। ਤੇ ਜਿਹੜੇ ਬੰਦੇ ਐਡੇ ਰੱਬ ਵਰਗੇ ਕੋਚ ਦੇ ਨਾਲੋਂ ਨਿਖੜ ਕੇ ਗਏ ਆ ਯਾਰ, ਉਹ ਮਾਰਾਂ ਖਾਣਗੇ ਖਾਣਗੇ ਬਈ। ਗੁਰੂ ਗੁਰੂ ਰਹੂਆ, ਚੇਲਾ ਚਾਹੇ ਅਸਮਾਨ ਦੀਆਂ ਚੋਟੀਆਂ ਤੱਕ, ਬੁਲੰਦੀ ਤੱਕ ਪਹੁੰਚ ਜੇ, ਪਰ ਗੁਰੂ ਤੋਂ ਉੱਤੇ ਰੁਤਬਾ ਜ਼ਿੰਦਗੀ 'ਚ ਨਹੀਂ ਲੈ ਸਕਦਾ। ਅਸੀਂ ਵੀ ਕਿਸੇ ਦੇ ਚੇਲੇ ਆ ਯਾਰ, ਅਸੀਂ ਕਦੇ ਨਹੀਂ ਗੁਰੂ ਤੋਂ ਗਾਹਾਂ ਵਿਹਲਣਾ 'ਚ ਜਾਂਦੇ। ਅਸੀਂ ਅੱਜ ਵੀ ਆਪਦੇ ਗੁਰੂ ਦਾ ਸਤਿਕਾਰ ਕਾਇਮ ਕੀਤਾ ਹੋਇਆ ਔਰ ਵਰਲਡ ਵਾਈਡ ਆਪਦੇ ਗੁਰੂ ਦਾ ਨਾਂ ਕੀਤਾ ਹੋਇਆ, ਜਿਹੜੇ ਕੰਮ 'ਚ ਅਸੀਂ ਆਪਦਾ ਗੁਰੂ ਧਾਰਿਆ ਹੋਇਆ। ਮੈਂ ਇਸ ਵੀਡੀਓ ਦੇ ਮਾਧਿਅਮ ਦੇ ਰਾਹੀਂ ਬਸ ਜਿੰਨੇ ਕੁ ਬੱਚੇ ਖੇਡਦੇ ਨੇ, ਮੈਂ ਸਾਰਿਆਂ ਨੂੰ ਇੱਕ ਹੀ ਗੱਲ ਕਹਿਣਾ, ਤੁਸੀਂ ਮੱਲਾਂ ਮਾਰੋ ਵੱਡੀਆਂ ਵੱਡੀਆਂ, ਵਿਦੇਸ਼ਾਂ 'ਚ ਖੇਡੋ, ਵੱਡੀਆਂ ਵੱਡੇ ਕੱਪ ਜਿੱਤੋ, ਵੱਡੇ ਵੱਡੇ ਇਨਾਮ ਜਿੱਤੋ, ਕਾਰਾਂ, ਜੀਪਾਂ, ਮੋਟਰਸਾਈਕਲ ਜਿੱਤੋ, ਪਰ ਜਦੋਂ ਗੁਰੂ ਦਕਸ਼ਨਾ ਦਾ ਟਾਈਮ ਹੁੰਦਾ, ਗੁਰੂ ਪੁੰਨਿਆ ਵਾਲੇ ਦਿਨ, ਉਹਦੇ ਆਪਦੇ ਗੁਰੂ ਦੇ ਚਰਨ ਧੋ ਕੇ, ਚਰਨ ਬੰਦਨਾ ਕਰਕੇ ਕੋਚ ਸਾਹਿਬ ਨੂੰ ਪਹਿਲਾ ਫਸਟ ਪ੍ਰਾਈਜ਼ ਬੈਸਟ ਦਾ ਜਿਹੜੇ ਨੂੰ ਵੀ ਮਿਲੇ, ਬਸ ਆਪਦੇ ਗੁਰੂ ਨੂੰ ਡੰਡਵਤ ਕਰ ਦਿਓ ਵੀ ਲਓ ਜੀ, ਤੁਹਾਡੇ ਸਿੱਖਿਆ ਦੇ ਦਿੱਤੀ ਹੈ ਤੇ ਤੁਹਾਡੀ ਸਿੱਖਿਆ ਤੇ ਅਸੀਂ ਚੱਲ ਰਹੇ ਹਾਂ, ਅੱਗੇ ਵਧ ਰਹੇ ਹਾਂ। ਆ ਪਹਿਲਾ ਇਨਾਮ ਸਾਨੂੰ ਮਿਲਿਆ ਸੀ, ਅਸੀਂ ਤੁਹਾਡੇ ਡੰਡਵਤ ਚਰਨਾਂ ਦੇ ਵਿੱਚ ਪ੍ਰਣਾਮ ਕਰਕੇ ਚੱਲੇ ਹਾਂ। ਤਾਂ ਕੋਚ ਸਾਹਿਬ ਦਾ ਸੀਨਾ ਚੌੜਾ ਹੋ ਜਾਂਦਾ ਹੈ ਗੁਰੂ ਦਾ। ਧੰਨਵਾਦ ਕਰਦਾ ਮੈਂ ਸਾਰਿਆਂ ਦਾ। ਅੱਜ ਬਾਣੀ ਬਹੁਤ ਲੰਮੀ ਲੈ ਗਏ, ਫਿਰ ਕਦੇ ਹੋਰ ਵਿਚਾਰਾਂ ਕਰਾਂਗੇ।